ਸਰ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਹਾੜਾ ਜੀ, ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹੋ, ਕੀ ਕਹਿਣਾ?
ਦੇਖੋ, ਅੱਜ ਦਾ ਇਹ ਜੋ ਦਿਨ ਹੈ 16 ਨਵੰਬਰ ਦਾ, ਇਹ ਇਤਿਹਾਸ ਦੇ ਵਿੱਚ ਬਹੁਤ ਵੱਡੀ, ਤਵਾਰੀਖ ਦੇ ਵਿੱਚ ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਸਾਡੇ ਗਦਰੀ ਬਾਬੇ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਗਦਰ ਲਹਿਰ ਨੂੰ ਜੇਕਰ ਦੇਖਿਆ ਜਾਵੇ, ਜੋ ਕਿ ਸਰਦਾਰ ਸੋਹਣ ਸਿੰਘ ਜੀ ਦੀ ਅਗਵਾਈ ਦੇ ਵਿੱਚ ਚੱਲੀ ਸੀ, ਜੋ ਉਹਦੇ ਗਦਰੀ ਲਹਿਰ ਦੇ ਸੰਸਥਾਪਕ ਸੀ, ਅਗਰ ਉਹਨਾਂ ਦੀ ਫੁਲਵਾੜੀ ਦੇ ਵਿੱਚ ਸਭ ਤੋਂ ਯੰਗੈਸਟ, ਸਭ ਤੋਂ ਜਵਾਨ ਕੋਈ ਇਨਸਾਨ ਆ ਕੇ ਜੁੜਿਆ ਮਹਿਜ਼ 15 ਸਾਲ ਦੀ ਉਮਰ ਦੇ ਵਿੱਚ, ਤਾਂ ਉਹ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਹੋਏ ਨੇ। ਸਿਰਫ ਤੇ ਸਿਰਫ 19 ਸਾਲ ਦੀ ਉਮਰ ਦੇ ਵਿੱਚ ਉਹ ਸ਼ਹਾਦਤ ਦਾ ਜਾਮ ਪੀ ਗਏ। ਸੋ ਇਹ ਬਹੁਤ ਵੱਡਾ ਦਿਹਾੜਾ ਹੈ ਜੋ ਕਿ ਪੰਜਾਬ ਦੇ ਅੰਦਰ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਔਰ ਅਸੀਂ ਅੱਜ ਇਹ ਜੋ ਰਾਜ ਪੱਧਰੀ ਸਮਾਗਮ ਮਨਾ ਰਹੇ ਹਾਂ ਤੇ ਜਿੱਥੇ ਅਸੀਂ ਗਦਰੀ ਬਾਬਾ ਜੀ ਨੂੰ, ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੂੰ ਅੱਜ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਪਹੁੰਚੇ ਹਾਂ। ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਉਹਨਾਂ ਦੀਆਂ ਦੱਸੀਆਂ ਹੋਈਆਂ, ਜੋ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਖਿੱਚੀਆਂ ਹੋਈਆਂ ਲੀਹਾਂ, ਦੱਸੇ ਹੋਏ ਉਹਨਾਂ ਦੇ ਰਾਹ ਨੇ, ਉਹਨਾਂ ਨੂੰ ਯਾਦ ਕਰਦੇ ਹਾਂ। ਔਰ ਮੇਰੀ ਇਹ ਸੋਚ ਹੈ ਕਿ ਜਿਹੜੇ ਸ਼ਹੀਦ ਹੁੰਦੇ ਨੇ, ਸ਼ਹੀਦ ਕੌਮ ਦਾ, ਸ਼ਹੀਦ ਦੇਸ਼ ਦਾ ਸਰਮਾਇਆ ਹੋਇਆ ਕਰਦੇ ਨੇ। ਸ਼ਹੀਦਾਂ ਨੂੰ ਯਾਦ ਰੱਖਣਾ ਇਹਨਾਂ ਮੌਕਿਆਂ ਦੇ ਉੱਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡੀ ਸੇਧ ਦਾ ਕੰਮ ਕਰਦੀ ਹੈ।
ਸਰ, ਸਭ ਤੋਂ ਛੋਟੀ ਉਮਰ ਦੇ ਵਿੱਚ, ਜਿਸ ਤਰ੍ਹਾਂ ਸਿਰਫ 19 ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਸ਼ਹੀਦੀ ਪ੍ਰਾਪਤ ਕੀਤੀ, ਦੇਸ਼ ਦੇ ਲਈ ਕੁਰਬਾਨੀ ਦਿੱਤੀ ਹੈ, ਕਿਸ ਤਰ੍ਹਾਂ ਦਾ ਜਿਹੜਾ ਸੁਨੇਹਾ ਨੌਜਵਾਨਾਂ ਦੇ ਲਈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੀ, ਸਾਡੇ ਪੰਜਾਬ ਦੀ ਜੇ ਕਿਤੇ ਇਤਿਹਾਸ ਦੇ ਵਿੱਚ ਨਿਗਾਹ ਮਾਰੀ ਜਾਈਏ, ਸਾਡੀ ਜਿਹੜੀ ਇਸ ਕੌਮ ਪ੍ਰਤੀ, ਦੇਸ਼ ਪ੍ਰਤੀ ਜੋ ਸ਼ਹੀਦੀ ਦਾ ਜਜ਼ਬਾ ਹੈ, ਇਹ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਤੋਂ ਮਿਲਿਆ ਵਿਰਾਸਤ ਦੇ ਵਿੱਚ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਜਿਹੜੇ ਕਿ ਸ਼ਹੀਦਾਂ ਦੇ ਸਰਤਾਜ ਮੰਨੇ ਜਾਂਦੇ ਨੇ, ਉਹਨਾਂ ਨੂੰ ਜੇ ਦੇਖਿਆ ਜਾਵੇ, ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਦੇਖਿਆ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ ਜਾਵੇ, ਚਾਰੇ ਸਾਹਿਬਜ਼ਾਦਿਆਂ ਨੂੰ ਦੇਖਿਆ ਜਾਵੇ, ਉਹਨਾਂ ਤੋਂ ਇੰਸਪੀਰੇਟ ਹੋ ਕੇ, ਉਹਨਾਂ ਤੋਂ ਜਾਗ ਲਾ ਕੇ ਇਹ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੇ ਜਿਹੜੇ, ਇਹਨਾਂ ਨੇ ਇਹ ਐਡਾ ਵੱਡਾ ਜੋ ਜ਼ਿੰਦਗੀ ਦੇ ਵਿੱਚ ਕਦਮ ਹੈ ਜਿਹੜਾ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਚੱਕਿਆ। ਔਰ ਗਦਰੀ ਜੋ ਲਹਿਰ ਸੀ, ਗਦਰ ਲਹਿਰ ਸੀ, ਗਦਰ ਲਹਿਰ ਦੇ ਵਿੱਚ ਜੇ ਗਦਰ ਲਹਿਰ ਇੱਕ, ਜੇ ਇਹਨੂੰ ਆਪਾਂ ਇੱਕ ਸ਼ੋਕੇਸ ਕਰਨਾ ਹੋਵੇ, ਇੱਕ ਚਾਰਟ ਦੇ ਉੱਤੇ ਉਕੇੜਨਾ ਹੋਵੇ ਨਾ, ਤਾਂ ਜੇ ਉਹਦੇ ਵਿੱਚ ਗਦਰ ਲਹਿਰ ਦੇ ਸ਼ਹੀਦਾਂ ਦਾ ਜੇ ਨਾਮ ਲਿਖਿਆ ਜਾਵੇ, ਤਾਂ ਉਹਦੇ ਵਿੱਚ ਸ਼ਹੀਦਾਂ ਦੇ, ਗਦਰ ਲਹਿਰ ਦੇ ਸ਼ਹੀਦਾਂ ਦੇ ਵਿੱਚ ਜੇ ਹੀਰਾ ਜੜਿਆ ਜਾਵੇ ਸਭ ਤੋਂ ਉੱਪਰ, ਤਾਂ ਉਹ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਜੀ ਹੋਣਗੇ, ਜੋ ਕਿ ਸੂਰਜ ਵਾਂਗ ਉਹਨਾਂ ਦਾ ਜੋ ਤਪ ਦਾ, ਮੱਘ ਦਾ ਜੋ ਅੱਜ ਵੀ ਜੋ ਆਪਾਂ ਪ੍ਰਤਾਪ ਦੇਖ ਸਕਦੇ ਹਾਂ, ਜੋ ਉਹਨਾਂ ਦੇ ਦੱਸੇ ਹੋਏ ਰਾਹ ਦੇਖ ਸਕਦੇ ਹਾਂ। ਸੋ ਅੱਜ ਅਸੀਂ ਉਹਨਾਂ ਨੂੰ ਉਰੇ ਇਸ ਮੌਕੇ ਦੇ ਉੱਤੇ ਨਤਮਸਤਕ ਹੋਣ ਆਏ ਹਾਂ, ਸ਼ਰਧਾ ਦੇ ਸੁਮਨ ਭੇਟ ਕਰਨ ਆਏ ਹਾਂ। ਮੈਂ ਆਪਣੇ ਵੱਲੋਂ ਔਰ ਮੇਰੀ ਡਿਊਟੀ ਲੱਗੀ ਸੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਡਿਊਟੀ ਲਗਾਈ ਸੀ ਕਿ ਅੱਜ ਉਰੇ ਪਹੁੰਚ ਕੇ ਰਾਜ ਪੱਧਰੀ ਸਮਾਗਮ ਵਿੱਚ ਸ਼ਿਰਕਤ ਕਰਨੀ ਹੈ। ਔਰ ਇਸ ਵਾਰ ਪੰਜਾਬ ਸਰਕਾਰ ਨੇ ਇੱਕ ਬਹੁਤ ਸੋਹਣਾ ਕੰਮ ਹੋਰ ਵੀ ਕੀਤਾ ਕਿ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਾਲ ਇਸ ਵਕਤ ਜਦੋਂ ਲਾਹੌਰ ਦੀ ਸੈਂਟਰਲ ਜੇਲ੍ਹ 'ਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਹੈ, ਉਹਨਾਂ ਦੇ ਨਾਲ 6 ਜਿਹੜੇ ਮਤਲਬ ਕਿ ਗਦਰੀ ਆਪਣੇ ਜਿਹੜੇ ਯੋਧੇ ਸੀ, ਉਹ ਵੀ ਸ਼ਹੀਦ ਹੋਏ ਸੀ। ਸੋ ਜਿਹੜਾ ਇਸ ਵਾਰ ਜਾਣੀ ਕਿ ਅਸੀਂ ਸਟੇਟ ਲੈਵਲ ਦੇ ਉੱਤੇ ਜਾਣੀ ਕਿ ਉਹ ਦਿੱਤਾ ਹੈ, ਇਸ਼ਤਿਹਾਰ ਦਿੱਤਾ, ਉਹਦੇ ਵਿੱਚ ਅਸੀਂ ਉਹ 6 ਯੋਧਿਆਂ ਨੂੰ ਵੀ ਨਾਲ ਆਪਣੇ ਵੱਲੋਂ ਸ਼ਰਧਾ ਦੀ ਸ਼ਰਧਾਂਜਲੀ ਭੇਟ
ਸਰ, ਹਲਵਾਰਾ ਏਅਰਪੋਰਟ ਦਾ ਜ਼ਿਕਰ ਕੀਤਾ ਸੀ, ਸੀਐਮ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹਨਾਂ ਦਾ ਨਾਮ ਤੇ ਜਿਹੜਾ ਰੱਖਿਆ।
ਉਹਨਾਂ ਦਾ ਜਿਹੜਾ ਨਾਮ ਆ ਸ਼ਹੀਦ ਕਰਤਾਰ।
ਬਿਲਕੁਲ, ਉਹ ਸੀਐਮ ਸਾਹਿਬ ਦੇ ਲੈਵਲ 'ਤੇ ਜੋ ਪ੍ਰੋਰੋਗੇਟਿਵ ਹੈ, ਉਹ ਬਹੁਤ ਮਤਲਬ ਕਿ ਵੱਡੇ ਲੈਵਲ 'ਤੇ ਉਹਨਾਂ ਨੇ ਇਹ ਜਿਹੜੀ ਮੰਗ ਹੈ ਇਹ ਰੱਖੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਬੜੀ ਸੁਹਿਰਦ ਸੋਚ ਹੈ ਔਰ ਉਹ ਚਾਹੁੰਦੇ ਨੇ ਕਿ ਏਅਰਪੋਰਟ ਦਾ ਨਾਮ ਸ਼ਹੀਦ ਸਰਦਾਰ ਸਰਾਭਾ ਜੀ ਦੇ ਨਾਂ 'ਤੇ ਰੱਖਿਆ ਜਾਵੇ। ਸੋ ਇਸ ਕਰਕੇ ਉਹ ਜਿਹੜਾ ਪ੍ਰੋਸੈਸ ਆ, ਔਨਗੋਇੰਗ ਪ੍ਰੋਸੈਸ ਆ, ਆਉਣ ਵਾਲੇ ਸਮੇਂ 'ਚ ਖੁਸ਼ਖਬਰੀ ਮਿਲੂ।
ਸਰ, ਕਿਸਾਨਾਂ ਨੂੰ ਕੀ ਅਪੀਲ ਕਰੋਗੇ ਜਿਸ ਤਰ੍ਹਾਂ ਪ੍ਰਦੂਸ਼ਣ ਦਾ ਪੱਧਰ ਪੰਜਾਬ 'ਚ
ਨਹੀਂ, ਅੱਜ ਪਲੀਜ਼, ਅੱਜ ਦਾ ਜਿਹੜਾ ਸਮਾਗਮ ਹੈ ਇਹ ਨਹੀਂ, ਅੱਜ ਦਾ ਇਹ ਸਮਾਗਮ ਹੈ ਜਿਹੜਾ ਸਿਰਫ ਬਾਪੂ ਜੀ।
ਪਰਾਲੀ ਨੂੰ ਲੈ ਕੇ ਸਰ।